ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਇਹ ਚੱਪਨ ਨੂੰ ਸਵਾਲ ਜਵਾਬ ਜਾ ਕਾਊਂਟਰ ਸਵਾਲ ਜਾ ਉਹਦੇ ਵਿੱਚ ਪੈਣਾ ਪਊਗਾ ਕਿਦੋਂ ਪਹਿਲਾਂ ਆਣੀ ਇਸ ਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਬਲੇ ਪਾਸੇ ਨੂੰ ਧੱਕਿਆ ਯੋਧਾ ਇੰਡਸਟ ਖੇਡਾਂ ਵੱਲ ਹੁੰਦਾ। ਯੋਧਾ ਇੰਡਸਟ ਪੜਾਈ ਵੱਲ ਹੁੰਦਾ। ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ। ਤੇ ਸਾਡੇ ਪੰਜਾਬੀ ਦੀ ਕਹਾਵਤ ਹੈ ਵਿਹਲਾ ਮਨ ਸ਼ੈਤਾਨੀ ਦਾ ਕਰ। ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ। ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ। बच्चे खेलना चहांदे सी बच्चे अपनी एफर्ट ਨਾਲ ਬਹੁਤ ਸਾਰੇ ਬੱਚਿਆਂ ਨੇ ਕੀਤੇ ਵੀ ਹੈ ਆਪਣੀ ਪਰਸਨਲ एफर्ट ਨਾਲ ਬਹੁਤ ਸਾਰੇ ਬੱਚੇ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ ਪਰ ਮਾਹੌਲ ਨਹੀਂ ਮਿਲੇ ਉਹਨਾਂ ਨੂੰ ਸਵਸੀਂ 빙ੇ ਪੰਜਾਬੀ ਜਾਂ 빙ੇ 스포츠 ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ਯ ਮੰਜ਼ਿਲਾਂ ਸਾਡੀ ਹ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਪਊਗਾ ਕਿਉਂ ਕਿ ਕਿੱਥੇ ਬਿਜ਼ੀ ਹੋਣਗੇ ਤਾਂਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ ਉਹਦਾ ਤੋ ਵਧੀਆ ਅਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ ਤੁਸੀਂ ਸਾਰ ਰੋਜ਼ ਤੁਹਾਡੀਆਂ ਕਲ ਮਾਰਾਂਹੀਂ ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀ ਬਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਬਾਲੀਵਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਚੋਂ ਮੇਰੇ ਖਾਲਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਸੀ ਔਰ ਥਾਪੀ ਵੀ ਚੋਰੀਆਂ ਲੈ ਕੇ ਜਾਣੀ ਕਿਉਂਕਿ ਜੋ ਕ੍ਰਿਕਟ ਵਾਲੀ ਐ ਉਹ ਥਾਪੀ ਉੱਚੜ ਜਾਂਦੀ ਸੀ ਬਾਚੋ ਕਪੜੇ ਪਾੜਨ ਲੱਗ ਜਾਂਦੇ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫਿਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਅਰਸ਼ਦੀਪ ਅਸੀਂ ਦੇਸ਼ ਨੂੰ ਫਤ੍ਹਾ ਕਰਕੇ ਦੇ ਰੱਖਿਆ ਹਾਕੀ ਕਿਵੇਂ ਖੇੜਦੇ ਸੀਗੇ ਡੰਡਾ ਤੋੜ ਕੇ ਹੀ ਵੀ ਜਿਹੜਾ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਚ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੇਗਾ ਜੇ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਲਥ ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਦੇਰਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਪੰਜਾਬ ਦੀ ਟੀਮ ਦੇ ਵਿੱਚ ਹਾਕੀ ਦੀ ਟੀਮ ਦੇ ਵਿੱਚ ਅੱਠ ਜਾਂ ਨੌ ਪਲੇਅਰ ਅੱਜ ਵੀ ਨੇ ਉਦੋਂ ਵੀ ਤਾਂ ਜੁੜਾ ਕਰ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ ਚ ਸੱਤ ਅੱਠ ਪਲੇਅਰਾਂ ਦੇ ਆਪਣੇ ਰੁਮਾਲਾਂ ਬੰਨੇ ਹੋਈਆਂ ਤਿੰਨ ਚਾਰ ਦੇ ਨਹੀਂ ਹੈਗੀਆਂ ਸੀ ਤਾ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ ਜਿਹੜਾ ਕਿ ਆਡੀਅנס ਦੇ ਵਿੱਚ ਬੈਠੇ ਸੀ ਕਹਿੰਦਾ ਵੀ ਇੰਡੀਆ ਦੀ ਜਿਹੜੀ ਟੀਮ ਹੈ ਇਹਦੀ ਯੂਨੀਫਾਰਮ ਇੱਕ ਤਨੀ ਹੈਗੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਉਹ ਕਹਿੰਦੇ ਵੀ ਕਿਵੇਂ ਕਹਿੰਦੇ ਵੀ ਦੇਖੋ 7-8 ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ ਵਾਕਿਆ ਨਹੀਂ ਇਦਾਂ ਨਾਲ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ ਅੱਛਾ ਹੁਣ ਜਿਹਨੂੰ ਪੁੱਛਿਆ ਸੀ ਗੋਰੇ ਗੋਰੇ ਨੇ ਗੋਰੇ ਨੂੰ ਪੁੱਛਿਆ ਸੀ ਪਤਾ ਉਹਨੂੰ ਵੀ ਨਹੀਂ ਸੀਗਾ ਦੀ ਗੱਲ ਕੀ ਹੈ ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ ਕਹਿੰਦਾ ਨਹੀਂ ਨਹੀਂ ਵਰਦੀ ਇੱਕੋ ਹੀ ਹੈ ਯੂਨੀਫਾਰਮ ਮਿਸਵਾਨ ਕਹਿੰਦਾ ਨਹੀਂ ਯਾਰ ਉਹ ਦਿੱਖ ਤਾਂ ਸਹੀ ਹੈ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕਪੜਾ ਬੰਨਿਆ ਹੋਇਆ ਕਿਹਦੇ ਨਹੀਂ ਬੰਨਿਆ ਕਹਿੰਦਾ ਨਹੀਂ ਨਹੀਂ ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈ ਹੋਈਆਂ ਨੇ ਕਿ ਹੀ ਇਸ ਵੈਰੀ ਵੈਰੀ ਡੇਂਜਰਸ ਪਲੇਅਰ ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪ੍ਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ ਜਦੋਂ ਇਹਨਾਂ ਕੋਲੇ ਬਾਲ ਆ ਜਾਏ ਗੋਲ ਹੋ ਜਾਂਦਾ ਬਸ ਉਦੋਂ ਕਿਉਂਕਿ ਗੋਲ ਕੋਣ ਸਰਜੀਤ ਸਿੰਘ ਹੋਰੀ ਪਿਰਥੀਪਾਲ ਹੋਰੀ ਕਰਦੇ ਸੀ ਸੋ ਇਸ ਕਰਕੇ ਅਸੀਂ ਹਾਕੀ 'ਚ ਅਸੀਂ ਕ੍ਰਿਕਟ 'ਚ ਅਸੀਂ ਕਬੱਡੀਆਂ 'ਚ ਅਸੀਂ ਗੋਲੇ ਸੱਟਣ 'ਚ ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਉਹ ਮਾਹੌਲ ਦੇਣ ਵਾਸਤੇ ਡਰੱਗ ਤੋਂ ਹਟਾਉਣ ਵਾਸਤੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ ਨੇਤਾ ਗਰਾਊਂਡ ਅਸੀਂ ਵੀ ਸਾਡੇ ਪਿੰਡ ਵੀ ਗਰਾਊਂਡ ਹੈ ਅਸੀਂ ਆਪ ਹੀ ਪਰਤਾਂ ਪਾਉਂਦੇ ਰਹੇ ਹਾਂ ਜੀ ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲੋ ਤਲੋ ਕਈਆਂ ਚੱਕੀ ਯਾਰ ਯਾਰ ਗਰਾਊਂਡ ਜਾ ਬਣਾ ਲੀਏ ਹੈ ਨਾ ਸਰਕਾਰਾਂ ਸਕੂਲਾਂ ਤੋਂ ਕਾਦੀਆਂ ਵੀ ਤਾਂ ਇਹ ਨੇ ਸੀ ਸਰਕਾਰ ਬਣਾਉਗੀ ਇਹ ਚੀਜ਼ਾਂ ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਆ ਇਸ ਕਰਕੇ ਮੈਨੂੰ ਪਤਾ ਇਸ ਗੱਲ ਅਸੀਂ 올림픽 ਜਾਂ ਕਿਸੇ ਵੀ ਬਰਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਦੇ ਆ ਜਦੋਂ ਜਿੱਤ ਕੇ ਆ ਜਾਂਦੇ ਨੇ ਤਾਂ ਹਰੇਕ ਦੇਂਦਾ ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਨੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ ਉਹ ਜੈਵਲਨ ਤਾਂ ਲੈ ਲਾ ਜਿਹੜੀ ਜੈਵਲਨ ਸੁੱਟਣੀ ਹੈ ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ ਇੱਥੇ ਮਿੱਟੀ ਤੇ ਕੁਲੀ ਜਾਂਦੇ ਰਹਿੰਨੇ ਆ ਉੱਥੇ ਗੱਦਾ ਹੁੰਦਾ ਗ੍ਰਿਪ ਹੀ ਨਹੀਂ ਬਣਦੀ ਸੋ ਅਸੀਂ 8 8 10 10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ ਜਿੰਨਾ ਨਾ ਜਿੰਨਾ ਬਾਅਦ ਦੀ ਗੱਲ ਹੈ ਪਰ ਕਿਰਿਆ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇਗਾ ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ ਬਾ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਦੇਣੀ ਦੇਣੀ ਅਸੀਂ ਉਹਨਾਂ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇੋਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ 골ਡ ਮੈਡਲ ਵਾਲੇ ਅਸੀਂ ਸਿਲਵਰ ਮੈਡਲ ਵਾਲੇ ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰਾਂ ਨੂੰ ਕਰਨਾ ਔਰ ਸੀਨੀਅਰਾਂ ਦਾ ਵੀ ਬਹੁਤ ਇਸਤੇਮਾਲ ਉਹਨੇ ਤਿਆਰ ਵੀ ਦਾਸੀ ਕਰਾਂਗੇ ਤੇ ਐਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਦੇ ਹੈ ਇਹੰਦਰ ਹੈਗੇ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ ਮੌਕਾ ਮਿਲਣਾ ਚਾਹੀਦਾ ਮਾਲਪੁਰਾਲੇ ਪਾਸੇ ਫੁੱਟਬਾਲ ਚੱਲਦੀ ਹੈ ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ ਸਾਡੇ ਪਾਰਟਸ ਨੇ ਇਦਾਂ ਬਰਨਾਲਾ ਹੌਕੀ ਹੈ ਸੰਸਾਰਪੁਰ ਮਿੱਠਾਪੁਰ ਹੌਕੀ ਹੈ ਜਲੰਧਰ ਵਾਲਾ ਪਾਸਾ ਸੋ ਅਸੀਂ ਹਰ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ ਤੇਰ ਬਾਰਾ ਸਿੰਘ ਕੈਪਟਰ ਹੈ ਸਾਡੇ ਫੁੱਟਬਾਲ ਦੇ ਜੀਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ ਨਾਮਤਰੀ 11 ਦੀ ਕਿੰਨੀ ਕਮਾਲ ਦੇ ਨਾਮਤਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ ਚ ਰਹੇ ਨਾਮਤਰੀ 11 ਦੇ ਪੈਣੀ ਸਾਬੋਨਾਂ ਕੋਲੇ ਐਸਥੋਥੈਰਪੀ ਹੈਗਾ ਹੈ ਨਾ ਦਿਦਾਰ ਦੋਨੋਂ ਭਾਈ ਸੀਗੇ ਸਰਦਾਰਾ ਤੇ ਦਿਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ ਸੋ ਅਸੀਂ ਐਸਟੋਟਰਫ ਜਿਹੜੇ ਸਿੰਥੈਟਿਕ ਟਰੈਕ ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਆਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ ਸਾਡਾ ਕੰਮ ਸਾਨੂੰ ਦਿਓ ਜੀ ਆਪਾਂ ਟਰਨਮੈਂਟ ਵੇਲੇ ਪਰਚੀ ਹੀ ਕੱਟ ਕੇ ਘਾਉ ਦੇਣੇ ਆ ਹੋ ਕਿੱਥੋਂ ਆਉਂਦਾ ਟਰਨਮੈਂਟ ਦਾ ਇਨਾਮ ਪਰਚੀਆਂ ਕੱਟਦੇ ਆ ਕੋਈ ਵੀ ਨਹੀਂ ਜਵਾਬ ਦਿੰਦਾ ਜੀ ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਡ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚੰਨੂ ਚ ਬਣਨੇ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਪੋਡੀਅਮ ਫਿਨਿਸ਼ ਨਾ ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ ਚਾਂਦੀ ਦੇ ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਾਤ ਸਕਣ ਤੇ ਸਰੀਰ ਵੱਲ ਕਹਿੰਦੇ ਸ ਹਾਂਜੀ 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 ਨਰਸਰੀ ਵੀ ਹੋਣੀ ਨਰਸਰੀ ਦੇ ਵਿੱਚ ਕੀ ਹੈ ਨਰਸਰੀ ਚ ਸਾਨੂੰ ਨਾਲ ਉੱਥੇ ਹੋਸਟਲ ਬਣਾਵੋ ਉਹ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ ਉੱਥੇ ਖਾਣਾਕ ਦੀ ਮਿਲੋਗੀ ਉਹਨਾਂ ਨੂੰ ਉਹਨਾਂ ਲਈ ਡਾਈਟ ਵੀ ਹੋਊਗੀ ਹਰ ਰੋਜ਼ ਖੇਡਣਗੇ ਇਨਡੋਰ ਗੇਮਾਂ ਵੀ ਹੋਣਗੀਆਂ ਆਊਟਡੋਰ ਗੇਮਾਂ ਵੀ ਹੋਣਗੀਆਂ ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਹਾਂ ਨਰਸਰੀਜ਼ ਹੋਰ ਸਮਝ ਲਓ ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੰਡੋਰ ਫੈਸਿਲਿਟੀ ਹੋਗੀ ਉਹਨਾਂ ਦੇ ਰੈਨ ਨੂੰ ਹੋਸਟਲ ਹੋ ਗਿਆ ਅੰਦਰ ਮੈਸ ਹੋਗੀ ਹਨਾ ਕੋਚਸ ਵੀ ਹੋਗੇ ਗਰਾਊਂਡ ਤਾਂ ਚਲੋ ਹੋਣਗੇ ਜਿਵੇਂ ਅਸੀਂ ਹੁਣੇ ਬਲਟਨ ਪਾਰਕ ਚ ਕਰਕੇ ਆਏ ਸੋ ਐਸੇ ਤਰ੍ਹਾਂ ਹੀ ਅਸੀਂ ਆ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ ਬਾਅਦ ਚੋ ਬਾਅਦ ਚੋ ਹੋ ਗੀੜਾ ਗਰਾਊਂਡ ਹੈ ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ ਬਾਹਰ ਦੇ ਵਿੱਚ ਉਹ ਗਰਾਊਂਡ ਮੱਜਾਂ ਬੈਠੀਆਂ ਨੇ ਆਵਾਰਾ ਪਸ਼ੂ ਬੈਠੇ ਐ ਢੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ ਹਨਾ ਤੇ ਜਾਂ ਫਿਰ ਉੱਥੇ ਮਨਨ ਕਹੀ ਜਿਹਾ ਇਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ ਇਹ ਨਾ ਹੋ ਅਸੀਂ ਉਹਨਾਂ ਦੇ ਗਰਾਊਂਡਾਂ ਦੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ ਅਸੀਂ ਗਰਾਊਂਡ ਮੈਨੇਜਰ ਰੱਖਾਂ। ਸਪੋਰਟਸ ਡਿਪਾਰਟਮੈਂਟ ਜ਼ਮੀਨ ਕਿੱਥੋਂ ਲੈ ਕੇ ਆਊਗਾ ਕੀ ਪੰਚਾਇਤ ਹਰੇਕ ਪਿੰਡ ਕੋਲੇ ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਆ। ਦੇਖੋ ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ। ਸਾਡਾ ਸਟੇਡੀਅਮ ਬਣਾ ਦਿਓ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਆ। ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੰਚਾਇਤ پیسے ਟਰਾਂਸਫਰ ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ ਆ ਲਓ ਜੀ। ਮੈਂ ਕਹਾਂ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ ਆ ਲੋ ਜੀ ਦੋ ਕਿੱਲੇ ਇੱਥੇ ਸਟੇਡੀਅਮ ਬਣਾ ਦੇ ਐਨ ਆਰ ਆਈ ਕਹਿੰਦੇ ਨੇ ਐਨ ਆਰ ਆਈ ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦੇ ਪੰਚਾਇਤਾਂ ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਤੋਂ ਲੈ ਲਾਂਗੇ ਜਿੱਥੇ ਕੋਈ ਐਨ ਆਰ ਆਈ ਦੇਣਾ ਚਾਹੁੰਦਾ ਕੋਈ ਦਾਨ ਕਰਨਾ ਚਾਹੁੰਦਾ ਵੋਲੰਟੀਅਰ ਵੀ ਹੋ ਲੈ ਲਾਂਗੇ ਜਿੱਥੇ ਖਰੀਦਣੀ ਪਈ ਖਰੀਦ ਲਾਂਗੇ ਪਤਾ ਕੀ ਦੇਖੋ ਪਤਾ ਕੀ ਹੋਇਆ ਪਤਾ ਕੀ ਅਸੀਂ ਵੀ ਕਬੱਡੀ ਚ ਜਾਂਦੇ ਰਹੇ ਮੈਂ 35 ਕਿਲੋ ਦੀ ਟੀਮ ਚ ਜਾਂਦਾ ਰਿਹਾ ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜ੍ਹੋਗੇ ਤਾਂ 35 ਕਿਲੋ 37 ਕਿਲੋ 42 ਕਿਲੋ 47 ਕਿਲੋ 52 ਕਿਲੋ 57 ਕਿਲੋ 60 ਕਿਲੋ ਤੇ ਉੱਪਰ ਆ ਇੰਨੀਆਂ ਕੈਟਾਗਰੀਆਂ ਸੀ ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਛੋਟ ਤੁਲਦੇ ਸੀ ਪਹਿਲਾਂ ਮਤਲਬ ਕੰਡੇ ਤੇ ਜਾ ਕੇ ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ ਖਤਮ ਹੀ ਹੋ ਗਿਆ ਜੀ ਜਦੋਂ ਆ ਆ ਗਿਆ ਨਾ ਕਬੱਡੀ ਅਕੈਡਮੀ ਆ ਜਾਂ ਵੱਡੇ ਲੈਵਲ ਤੇ ਕਰਤੀ ਉਹ ਜਵਾਕ ਕਿੱਧਰ ਜਾਣਗੇ 35 ਕਿਲੋ ਵਾਲੇ ਫਿਰ ਜੁਰ ਕੋਲ ਨਰਸਰੀ ਨਹੀਂ ਆਉਗੀ 35 ਵਾਲੇ 37 ਵਾਲੇ 42 ਵਾਲੇ ਖੇਡਣਗੇ ਨਹੀਂ ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹੇਗਾ ਜੀ ਔਰ ਇੱਕ ਦਿਨ ਚ ਵੀ ਐ ਕਰਤਾ ਪਹਿਲਾਂ ਵੋਟਰ ਸੂਚੀ ਦੇਖਦੇ ਸੀਗੇ ਇਤਰਾਜ ਫੀਸ ਭਰਦੇ ਸੀ 15 ਰੁਪਏ ਵੀ ਇਹ ਪਲੇਅਰ ਇਸ ਇਸ ਪਿੰਡ ਦਾ ਨਹੀਂ ਹੈਗਾ ਉਸ ਪਿੰਡ ਦੀ ਵੋਟਰ ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਨ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ ਪਿੰਡ ਦੀ ਹੀ ਟੀਮ ਹੁਣ ਕੋਈ ਪਤਾ ਨਹੀਂ ਕੋਈ ਇਧਰੋਂ ਖੇਡ ਗਿਆ ਕੋਈ ਉਧਰੋਂ ਖੇਡ ਗਿਆ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ ਸੋ ਅਸੀਂ ਅਸੀਂ ਚਾਹੁੰਦੇ ਹਾਂ ਬੜੀ ਸੱਚੀ ਸੁੱਜੀ ਗੇਮ ਹੈ ਕਬੱਡੀ ਗਰਾਊਂਡ 'ਚ ਸੌਹਾਂ ਕਿਉਂ ਖਾਣੀਆਂ ਪੈ ਰੀਆਂ ਨੇ ਜੀ ਮਿੱਟੀ ਦੀਆਂ ਸੌਹ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਨੂੰ ਸੌਂ ਚ ਕਹੋ ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ ਪਰ ਇਹਨੇ ਗੁੱਟ ਕਿਵੇਂ ਛੱਡਤਾ ਸੋ ਮੈਂ ਉਹਨਾਂ 'ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ 'ਤੇ ਮੈਂ ਕਹਿੰਨਾ ਗੇਮ ਜਿੱਤਨੀ ਚਾਹੀਦੀ ਹੈ ਹੈਨਾ ਟੀਮ ਜਿੱਤ ਜਾਂਦੀ ਹੈ ਹਾਰ ਜਾਂਦੀ ਹੈ ਐਸ ਪਿੰਡ ਚ ਟੀਮ ਹਾਰ ਜੂਗੀ ਅਗਲੇ ਅਗਲੇ ਦਿਨ ਅਗਲੇ ਪਿੰਡ ਉਹ ਜਿੱਤ ਜੂਗੀ ਪਰ ਕਬੱਡੀ ਦੀ ਗੇਮ ਜਿੱਤਨੀ ਚਾਹੀਦੀ ক্রিকেট ਨਾਲ ਕੀ ਹੋਇਆ ਸੀ ਜਦੋਂ ਫਿਕਸਿੰਗ ਤੇ ਲੱਗੇ ਚਾਰਜ ਲੋਕ ਦੇਖਣੋਂ हट ਗਏ ਸੀ ਵੀ ਰਲੇ ਹੋਏ ਨੇ ਯਾਰ ਇਹ ਤਾਂ ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀ ਗੱਲਾਂ ਯਾਰ ਵੀ ਐ ਕਿਵੇਂ ਹੋ ਗਿਆ ਯਾਰ ਵੀ ਰਲ ਕੇ ਖੇਡਦੇ ਨੇ ਲੋਕ ਟੂਰਨਾਮੈਂਟ ਵਾਸਤੇ ਦੋ ਦੋ ਦਿਨ ਪਹਿਲਾਂ ਪੱਠੇ ਵੰਡ ਲਿਆਉਂਦੇ ਸੀ ਜਨਾਬ ਕੰਮ ਕਰ ਲੈਂਦੇ ਸੀ ਦੋ ਦੋਨੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ ਫਿਰ ਜੇ ਹੁਣ ਤੁਹਾਨੂੰ ਆਹਾ ਮਿਲੂਗਾ ਮੂਰੋਂ ਵੀ ਹਰਤਾ ਹੜਲ ਕੇ ਖੇਡਦੇ ਨੇ ਜਾਂ ਕੋਈ ਹੋਰ ਫਿਰ ਲੋਕਾਂ ਦੇ ਦਿਲ ਟੁੱਟ ਜਾਂਦੇ ਸੋ ਇਹ ਚਾਹੁੰਦੇ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਹੈ ਜੇ ਕਰਵਾਏ ਜਾਣ ਜਿਸ ਵਿੱਚ ਜਿਹੜਾ ਜਿਹੜਾ ਤਕੜਾ ਜੁਜ ਟੈਲੈਂਟ ਉਹ ਜਿੱਤੇ